ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਸੁਚਾਰੂ ਬਣਾਉਣ ਲਈ ludhiana ਕੇਂਦਰੀ ਦੇ ਵਿਧਾਇਕ ashok parashar pappi ਨੇ ਵੀਰਵਾਰ ਨੂੰ ਵਿਸ਼ਵਕਰਮਾ ਚੌਕ ਨੇੜੇ ਇੱਕ ਟਿਊਬਵੈੱਲ ਲਗਾਉਣ ਦੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਇਹ ਪੱਚੀ ਐਚਪੀ ਦਾ ਟਿਊਬਵੈੱਲ ਬਾਰਾਂ ਦਸ਼ਮਲਵ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਲਗਾਇਆ ਜਾ ਰਿਹਾ ਹੈ। ਵਿਧਾਇਕ ਪਰਾਸ਼ਰ ਨੇ ਦੱਸਿਆ ਕਿ ਇਲਾਕਾ ਨਿਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਉਹਨਾਂ ਨੇ ਪਿਛਲੇ ਸਮੇਂ ਵਿੱਚ ਇਹ ਮੁੱਦਾ ਉਠਾਇਆ ਸੀ। ਵਿਧਾਇਕ ਪਰਾਸ਼ਰ ਨੇ ਕਿਹਾ ਕਿ ਇਲਾਕਾ ਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਇਲਾਕੇ ਵਿੱਚ ਟਿਊਬਵੈੱਲ ਲਗਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਜਲਦ ਤੋਂ ਜਲਦ ਟਿਊਬਵੈੱਲ ਲਗਾਉਣ। ਵਿਧਾਇਕ ਪਰਾਸ਼ਰ ਨੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਸੂਬੇ ਦੇ ਸਰਵਪੱਖੀ ਵਿਕਾਸ ਲਈ ਵਚਨਬੱਧ ਹੈ। ਉਹਨਾਂ ਅੱਗੇ ਦੱਸਿਆ ਕਿ ludhiana ਕੇਂਦਰੀ ਹਲਕੇ ਵਿੱਚ ਮਿਆਰੀ ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਵਸਨੀਕਾਂ ਨੂੰ ਰਾਹਤ ਦੇਣ ਲਈ ਵੱਡੀ ਗਿਣਤੀ ਵਿੱਚ ਵਿਕਾਸ ਪ੍ਰੋਜੈਕਟ ਕੀਤੇ ਜਾ ਰਹੇ ਨੇ।
ਪੱਚੀ ਹਾਰਸ ਪਾਵਰ ਦਾ ਜਿਹੜਾ ਵਾਰਡ ਨੰਬਰ ਇਕਵੰਜਾ ਦੇ ਵਿੱਚ ਟਿਊਬਵੈੱਲ ਲਾਇਆ ਵਾ ਅੱਜ, ਛੇਵਾਂ ਵਾਰਡ ਨੰਬਰ ਇਕਵੰਜਾ 'ਚ ਛੇਵਾਂ ਟਿਊਬਵੈੱਲ ਆ ਜਿਹੜਾ ਇਹ ਲੋਕਾਂ ਦੀ ਜ਼ਰੂਰਤ ਆ।
ਛੇਵਾਂ ਟਿਊਬਵੈੱਲ ਬਾਈ।
ਪਾਣੀ ਇੱਕ ਐਸਾ ਸਾਧਨ ਆ ਲੋਕ ਇਨਸਾਨੀ ਜੀਵਨ ਦੇ ਅੰਦਰ ਜਿਹਦੀ ਹਰ ਕਿਸੇ ਇਨਸਾਨ ਦੀ ਜ਼ਰੂਰਤ ਆ। ਇਹ ਪਾਣੀ ਪਾਣੀ ਤੋਂ ਬਿਨਾਂ ਸਰਦਾ ਨਹੀਂ ਗਾ। ਇਸ ਕਰਕੇ ਪੂਰੇ ਸੈਂਟਰ ਹਲਕੇ ਦੇ ਅੰਦਰ ਜਿੰਨੀਆਂ ਵੀ ਵਾਰਡਾਂ ਨੇ ਸਾਰਿਆਂ ਦੇ ਅੰਦਰ ਜਿੱਥੇ ਵੀ ਜ਼ਰੂਰਤ ਆ ਉੱਥੇ ਟਿਊਬਵੈੱਲ ਲਾ ਕੇ ਉਹਨਾਂ ਦੀ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾਂਦੀ ਆ। ਇਹ ਚੋ ਆਪਣਾ ਬਾਰਾਂ ਲੱਖ ਚੌਵੀ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਇਹ ਟਿਊਬਵੈੱਲ ਲਾਇਆ ਗਿਆ ਵਾ।
ਸਰ, ਪੰਚਾਇਤੀ ਇਲੈਕਸ਼ਨ ਦਾ ਜੋ ਐਲਾਨ ਹੋ ਗਿਆ ਜੀ, ਪੰਚਾਇਤੀ ਇਲੈਕਸ਼ਨ ਆ।
ਦੇਖੋ, ਇਹ ਪਹਿਲੀ ਵਾਰ ਇਤਿਹਾਸਕ ਜਿਹੜੇ ਪੰਚਾਇਤੀ ਚੋਣ ਨੇ ਇਹ ਇਤਿਹਾਸਕ ਹੋਣ ਜਾ ਰਹੇ ਆ। ਇਤਿਹਾਸਕ ਇਸ ਕਰਕੇ ਕਹਿ ਰਿਹਾ ਮੈਂ ਵੀ ਕਿਸੇ ਪਾਰਟੀ ਦਾ ਕੋਈ ਚਿੰਨ੍ਹ ਲੈ ਕੇ ਨਹੀਂ ਕੋਈ ਲੜ ਰਿਹਾ। ਪੰਚਾਇਤ ਦੇ ਵਿੱਚ ਅੱਗੇ ਕੀ ਹੁੰਦਾ ਸੀ ਪਿਛਲੀਆਂ ਸਰਕਾਰਾਂ 'ਚ, ਕਿਸੇ ਨੇ ਆਪਣੇ ਨਿਸ਼ਾਨ ਦੇ ਪਿੱਛੇ ਕਿਸੇ ਨਾਲ ਇਹੋ ਜਿਹੀਆਂ ਜਾਤੀ ਤੌਰ 'ਤੇ ਦੁਸ਼ਮਣੀਆਂ ਕੱਢਦੇ ਸੀ ਲੋਕ ਇਲੈਕਸ਼ਨਾਂ ਦੇ ਵਿੱਚ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿ ਤਾ ਵੀ ਜਿਹੜਾ ਕੋਈ ਚਿੰਨ੍ਹ ਆ ਉਹ ਆਪਣੇ ਐਸ ਡੀ ਐਮ ਸਾਹਿਬ, ਡੀ ਸੀ ਸਾਹਿਬ ਹੀ ਦਊਗੇ, ਜੋ ਬੈਲਟ ਪੇਪਰ 'ਤੇ ਹੋਊਗਾ। ਕੋਈ ਤੱਕੜੀ, ਕੋਈ ਪੰਜਾ, ਕੋਈ ਝਾੜੂ, ਕੋਈ ਕਮਲ ਦਾ ਫੁੱਲ, ਇਹ ਕਿਸੇ ਚੋਣ ਨਿਸ਼ਾਨ 'ਤੇ ਪੰਚਾਇਤੀ ਇਲੈਕਸ਼ਨ ਨਹੀਂ ਹੋਊਗੇ। ਜਿਹੜੇ ਹੋਊਗੇ ਉਹ ਜੋ ਚੋ ਚਿੰਨ੍ਹ ਮਿਲੂਗਾ ਉਹਦੇ ਉੱਤੇ ਹੋਊਗਾ। ਜਿਹੜਾ ਬੰਦਾ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਨਹੀਂ ਕੋਈ ਕੈਂਡੀਡੇਟ ਖੜ੍ਹਾ ਕਰੂਗੀ, ਇਹ ਪਹਿਲੀ ਵਾਰ ਆ ਮੁੱਖ ਮੰਤਰੀ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਉਸ ਪੰਚਾਇਤ ਨੂੰ ਦਿੱਤਾ ਜਾਊਗਾ ਤਾਂ ਕਿ ਪਿੰਡ ਦੇ ਵਿਕਾਸ ਲਈ ਉਹ ਪੰਜ ਲੱਖ ਲਾਇਆ ਜਾਵੇ। ਇਸ ਕਰਕੇ ਇਤਿਹਾਸਕ ਫੈਸਲਾ ਵਾ। ਇਹਦੇ ਨਾਲ ਨਾ ਤਾਂ ਪਿੰਡ ਦੇ ਵਿੱਚ ਕੋਈ ਆਪਸ 'ਚ ਦੁਸ਼ਮਣੀਆਂ, ਕੋਈ ਰੰਜਿਸ਼ਬਾਜੀ ਰਹੂ। ਇਹ ਵਿਕਾਸ ਦੀ ਲਹਿਰ ਬਣੂਗੀ, ਹਰ ਪਿੰਡ ਦੇ ਵਿੱਚ ਵਿਕਾਸ ਹੋਊਗਾ।
ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ, ਕੋਈ ਇੱਦਾਂ ਦੇ ਕੰਮ ਨਹੀਂ ਹੁੰਦੇ ਸੀ।
ਸਰ, ਤੁਸੀਂ ਐਮਪੀ ਇਲੈਕਸ਼ਨ ਵਿੱਚ ਪਿੰਡ ਪਿੰਡ ਗਏ ਹੋ।
ਦੇਖੋ, ਕੰਮ ਕਰਨਾ ਇਹ ਲੋਕ ਆਪਣੇ ਮੱਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਜਾਂਦਾ ਵਾ, ਉਹਦਾ ਧਰਮ ਤੇ ਕਰਮ ਬਣਦਾ ਵਾ ਜਿਹੜਾ ਕੰਮ ਲੋਕਾਂ ਦਾ ਵਾ ਪਹਿਲਾਂ ਉਹਨੂੰ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਢਿੱਡ ਵੱਲ ਦੇਖਣਾ। ਮਿਹਨਤ ਕਰੂਗੇ, ਅੱਜ ਉਹੀ ਬੰਦਾ ਸਿਆਸੀ ਤੌਰ ਤੇ ਜਿੰਦਾ ਰਹੂਗਾ ਜਿਹੜਾ ਬੰਦਾ ਲੋਕਾਂ ਦੀ ਅਗਵਾਈ ਕਰੂ, ਲੋਕਾਂ ਦਾ ਕੰਮ ਕਰੂਗਾ।
ਸਰ, ਤੁਸੀਂ ਐਮਪੀ ਇਲੈਕਸ਼ਨ ਵੇਲੇ ਪਿੰਡ ਪਿੰਡ ਗਏ ਹੋ, ਕੀ ਕੀ ਲੱਗਦਾ ਇਸ ਵਾਰੀ ਕਿੰਨਾ ਹੁੰਗਾਰਾ ਮਿਲੂਗਾ ਆਮ ਆਦਮੀ ਪਾਰਟੀ?
ਦੇਖੋ, ਪਿੰਡਾਂ ਦੇ ਵਿੱਚ ਪਿੰਡ ਪਿੰਡ ਕਰਕੇ ਮੈਨੂੰ ਤੁਹਾਡੇ ਦਾ ਹੀ ਦੱਸ ਦੇ, ਦੋ ਲੱਖ ਚਾਲੀ ਹਜ਼ਾਰ ਵੋਟ ਮੈਨੂੰ ਪਾਈ ਲੋਕਾਂ ਨੇ, ਦੋ ਲੱਖ ਚਾਲੀ ਹਜ਼ਾਰ ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ। ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ ਵੋਟਾਂ, ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਇਹ ਮੈਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹਿਣਾ ਵੀ ਇਹਨਾਂ ਨੇ ਕੋਈ ਜ਼ਮੀਨੀ ਲੈਵਲ ਦੇ ਲੀਡਰ ਨਹੀਂ ਆ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ludhiana ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ ਪੰਜਾਹ ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ, ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ ਨੂੰ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ।
ਮੈਂ ਵਾਰਡ ਇੰਚਾਰਜ ਮਨਜੀਤ ਸਿੰਘ ਔਰ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਸੈਂਟਰਲ, ਮਾਨਯੋਗ ਸ਼੍ਰੀ ashok parashar pappi ਦੇ ਹੁਕਮਾਂ ਦੇ ਅਨੁਸਾਰ ਇਸ ਵਾਰਡ ਵਿੱਚ ਜਿਹੜਾ ਵਾਰਡ ਨੰਬਰ ਚੁਹੱਤਰ ਆ ਔਰ ਪੁਰਾਣਾ ਵਾਰਡ ਨੰਬਰ ਇਕਵੰਜਾ ਹਲਕਾ ਸੈਂਟਰਲ ਦਾ, ਅੱਜ ਇਸ ਵਾਰਡ 'ਚ ਛੇਵਾਂ ਟਿਊਬਵੈੱਲ ਲੱਗ ਰਿਹਾ ਮਾਨਯੋਗ ਐਮ ਐਲ ਏ ਸਾਹਿਬ ਦੀ ਮਿਹਰਬਾਨੀ ਸਦਕਾ, ਕਿਉਂਕਿ ਇਸ ਏਰੀਏ 'ਚ ਥੋੜ੍ਹੀ ਪਾਣੀ ਦਿੱਕਤ ਸੀ। ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸਾਡੀ ਬੇਨਤੀ ਪ੍ਰਵਾਨ ਕਰਕੇ ਅੱਜ ਤੁਰੰਤ ਹੀ ਉਹਨਾਂ ਨੇ ਛੇਵੇਂ ਟਿਊਬਵੈੱਲ ਦੀ ਪ੍ਰਵਾਨਗੀ ਦਿੱਤੀ। ਇਹ।